A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ। ਜਨਮ ਅਸ਼ਟਮੀ ਆ ਰਹੀ ਹੈ, ਸੋ ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹੈ ਬੜੀ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਰੌਣਕਾਂ ਲੱਗੀਆਂ ਹੋਈਆਂ ਨੇ ਬਾਜ਼ਾਰਾਂ ਦੇ ਵਿੱਚ, ਜਿਵੇਂ ਕਿ ਲੱਡੂ ਗੋਪਾਲ ਜੀ ਦੇ ਵਸਤਰ ਹੋ ਗਏ, ਝੂਲੇ ਹੋ ਗਏ, ਮੁਕਟ, ਬੰਸਰੀਆਂ, ਡਰੈਸਾਂ, ਪੋਸ਼ਾਕਾਂ। ਸੋ ਇਹ ਖਰੀਦਣ ਦੇ ਲਈ ਬਾਜ਼ਾਰਾਂ ਦੇ ਵਿੱਚ ਕਾਫੀ ਰਸ਼ ਹੈ, ਭੀੜ ਹੈ। ਸੋ ਇੱਕ ਦੁਕਾਨ ਜੋ ਮਾਤਾ ਰਾਣੀ ਚੌਂਕ ਕੁਰਾਲੀ ਦੇ ਵਿੱਚ ਖੁੱਲ੍ਹੀ ਹੈ, ਰਿੱਕੀ ਦੀ ਹੱਟੀ। ਸੋ ਇਹਨਾਂ ਨੇ ਇਹ ਸਾਰਾ ਸਮਾਨ ਰੱਖਿਆ ਹੋਇਆ ਹੈ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਤੁਹਾਨੂੰ ਇਹਨਾਂ ਦੀਆਂ ਜੋ ਇਹ ਪੋਸ਼ਾਕਾਂ ਨੇ, ਝੂਲੇ ਨੇ, ਹੋਰ ਜੋ ਵੀ ਸਮਾਨ ਇਹਨਾਂ ਨੇ ਰੱਖਿਆ ਹੋਇਆ ਹੈ, ਉਹਨਾਂ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ। ਚਲੋ ਫਿਰ ਚੱਲਦੇ ਹਾਂ ਆਪਾਂ ਇਸ ਦੁਕਾਨ ਦੇ ਅੰਦਰ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਤੇ ਆਪਣਾ ਨਾਮ ਤੇ ਦੁਕਾਨ ਦਾ ਨਾਮ ਦੱਸੋ।
ਦੁਕਾਨ ਦਾ ਨਾਮ ਰਿੱਕੀ ਦੀ ਹੱਟੀ ਜੀ, ਮੇਰਾ ਨਾਮ ਗਰਵਿਸ਼ ਗੁਪਤਾ ਹੈ ਜੀ।
ਜੀ, ਸੋ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੋ ਤੁਸੀਂ ਇਸ ਨਵੀਂ ਦੁਕਾਨ ਦੇ ਵਿੱਚ ਪੈਰ ਰੱਖੇ ਨੇ।
Thank you ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ, ਸੋ ਕੀ ਕਹੋਗੇ ਜੋ ਤੁਸੀਂ ਇਹ ਲੱਡੂ ਗੋਪਾਲ ਜੀ ਦੇ, ਕ੍ਰਿਸ਼ਨ ਭਗਵਾਨ ਜੀ ਦੇ ਬਸਤਰ ਵਗੈਰਾ ਰੱਖੇ ਹੋਏ ਨੇ?
ਮੈਂ ਇਹੀ ਕਹੂੰਗਾ ਜੀ, ਸਾਡਾ ਨਵਾਂ ਕੰਮ ਸ਼ੁਰੂ ਹੋਇਆ ਜੀ। ਲੱਡੂ ਗੋਪਾਲ ਜੀ ਦੀ ਸਾਰੀ ਡਰੈਸਿਸ A to Z, ਸ਼ਿੰਗਾਰ ਦਾ ਸਮਾਨ, ਠੀਕ ਹੈ ਜੀ। ਬੱਚਿਆਂ ਦੀ ਕੋਈ ਲੱਡੂ ਗੋਪਾਲ ਬਣਦੇ ਜਿਵੇਂ, ਉਹ ਡਰੈਸਿਸ ਹੋ ਗਈ ਜੀ, ਕੁੜੀਆਂ ਦੇ ਲਹਿੰਗੇ ਜੀ।
ਜੀ।
ਠੀਕ ਹੈ ਜੀ, ਆਪਣੇ ਕੋਲ ਸਾਰਾ ਸਮਾਨ A to Z ਹੈ। ਕਾਨਾ ਜੀ ਦੀ ਮੂਰਤੀਆਂ ਵੀ ਮਿਲ ਜਾਂਦੀਆਂ ਅਸ਼ਟ ਧਾਤੂ 'ਚ, ਪਿੱਤਲ 'ਚ, ਠੀਕ ਹੈ ਜੀ।
ਅੱਛਾ ਜੀ।
ਹੁਣ ਸ਼ਿੰਗਾਰ ਦਾ ਸਮਾਨ ਐਦੇ ਜੀ A to Z, ਮਤਲਬ ਮੱਥੇ ਦੇ ਵਾਲਾਂ ਤੋਂ ਲੈ ਕੇ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਤੱਕ A to Z ਜੋ ਵੀ ਬਰੀਕ ਤੋਂ ਬਰੀਕ ਸਮਾਨ ਵੀ ਮਿਲੂਗਾ ਤੁਹਾਨੂੰ, ਤੇ ਸਸਤੇ ਰੇਟਾਂ 'ਚ ਮਿਲੂਗਾ।
ਹਾਂਜੀ। ਅੱਛਾ ਜੀ।
ਸਾਰੇ ਬਾਜ਼ਾਰ ਦੀ ਗਾਰੰਟੀ ਹੈ ਜੀ।
ਹਾਂਜੀ।
ਤੁਸੀਂ ਸਾਰਾ ਬਾਜ਼ਾਰ ਘੁੰਮ ਕੇ ਚਾਹੇ ਸਾਡੇ ਪਾ ਜਾਓ, ਤੁਹਾਨੂੰ ਘੱਟ ਤੇ ਘੱਟ ਰੇਟ 'ਤੇ ਚੀਜ਼ ਮਿਲੂਗੀ।
ਅੱਛਾ ਜੀ, ਮਤਲਬ ਕਿ ਸਮਾਨ ਵਧੀਆ, ਰੇਟ ਘੱਟ।
ਜੀ, ਤੇ ਰੇਟ ਘੱਟ ਤੋਂ ਘੱਟ।
ਜੀ, ਸੋ ਆਨਲਾਈਨ ਦਾ ਵੀ ਕੋਈ ਹੈਗਾ ਸਿਸਟਮ?
ਆਨਲਾਈਨ ਦੀ ਗੱਲ ਹੈ ਜੀ, ਹਲੇ ਸਾਡਾ ਦੂਆ ਸਾਲ ਹੈ ਜੀ ਕੰਮ ਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਨੇੜੇ ਤੇੜੇ ਪਿੰਡਾਂ 'ਚ, ਕੁਰਾਲੀ ਸ਼ਹਿਰ 'ਚ ਆਪਣੇ 'ਚ ਅਸੀਂ ਪੂਰਾ ਪੂਰਾ ਆਨਲਾਈਨ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਆਉਣ ਵਾਲੇ ਅਗਲੇ ਸਾਲ ਤੋਂ ਪ੍ਰੋਪਰ ਆਨਲਾਈਨ ਸੈਟਅਪ ਹੋ ਜਾਊਗਾ ਜੀ।
ਜੀ।
ਸਾਡੀ ਆਪਣੀ ਵੈਬਸਾਈਟ ਬਣ ਜੂਗੀ, ਉਹਦੇ 'ਤੇ ਆਪਾਂ ਆਰਡਰਸ ਵੀ ਲੈ ਲੂੰਗੇ ਅਤੇ ਨਾਲ ਦੀ ਨਾਲ ਬਾਹਰੋਂ ਡਿਲੀਵਰੀ ਹਰਿਆਣਾ, ਪੰਜਾਬ ਸਾਰਾ ਆਲ ਓਵਰ ਕਵਰ ਕਰ ਲੂੰਗੇ।
ਜੀ। ਜੀ, ਸੋ ਇਹ ਜਿਹੜੇ ਪੁਸ਼ਾਕ ਹੁੰਦੀ ਹੈ, ਇਹਨਾਂ ਦੇ ਕੋਈ ਨੰਬਰ ਵਗੈਰਾ ਵੀ ਹੁੰਦੇ ਆ? ਕਿੰਨੇ ਨੰਬਰ ਹੁੰਦੇ?
ਪੋਸ਼ਾਕਾਂ ਦੇ ਨੰਬਰ 0 ਤੋਂ ਲੈ ਕੇ ਜੀ ਆਪਾਂ ਨੂੰ 8 ਨੰਬਰ ਤੱਕ ਪੋਸ਼ਾਕਾਂ ਮਿਲ ਜਾਣਗੀਆਂ ਜੀ ਆਪਣੇ ਕੋਲ।
ਹਾਂਜੀ। ਅੱਛਾ ਜੀ।
ਅਤੇ ਜੇ ਉਸ ਤੋਂ ਬੜਾ ਲੈਣਾ ਜੀ ਆਪਣੇ ਕੋਲ, ਆਪਾਂ ਔਡਰ 'ਤੇ ਮੰਗਵਾ ਦਿੰਦੇ ਹਾਂ ਜੀ।
ਓਕੇ।
ਆਪਣੇ ਆਪਾਂ ਫਿਰ ਰਾਧਾ ਮਾਧਵ ਜੀ ਦੇ ਵੀ ਸੈੱਟ ਮਿਲ ਜਾਂਦੇ, ਜਿਹੜੇ ਸਟੈਂਡਿੰਗ ਪੋਸਟ ਹੁੰਦੇ ਆ ਰਾਧਾ ਕ੍ਰਿਸ਼ਨ ਜੀ, ਉਹਨਾਂ ਦੇ ਵੀ ਮਿਲ ਜਾਣਗੇ ਜੀ ਡਰੈਸਿਸ ਸਾਰੀ।
ਹਾਂਜੀ। ਜੀ।
ਖਾਟੂ ਸ਼ਾਮ ਦੀ ਡਰੈਸਿਸ ਮਿਲ ਜਾਣਗੀਆਂ।
ਅੱਛਾ ਜੀ।
ਖਾਟੂ ਸ਼ਾਮ ਦੀ ਡਰੈਸਿਸ ਮਿਲ ਜੂਗੀ ਆਪਾਂ ਨੂੰ 0 ਤੋਂ 5 ਨੰਬਰ ਤੱਕ ਜੀ, ਅਤੇ ਉਹਨਾਂ ਦਾ ਸਾਰਾ ਸ਼ਿੰਗਾਰ ਦਾ ਸਮਾਨ ਮਿਲ ਜੂਗਾ।
ਅੱਛਾ ਜੀ। ਜੀ, ਜੁਗਲ ਜੋੜੀ।
ਜੁਗਲ ਜੋੜੀ ਦੀ ਸਾਰੀ ਡਰੈਸਿਸ, ਮਾਤਾ ਦੀ ਡਰੈਸਿਸ ਮਿਲ ਜੂਗੀਆਂ ਤੁਹਾਨੂੰ। ਮਾਤਾ ਦੀ ਮੂਰਤੀ ਹੁੰਦੀ ਸ਼ੇਰਾਂ ਵਾਲੀ ਮਾਤਾ ਦੀ, ਹਨੂੰਮਾਨ ਜੀ ਦੇ ਚੋਲੇ, ਸਭ ਕੁਝ ਮਿਲੂਗਾ ਜੀ।
ਹਾਂਜੀ। ਹਾਂਜੀ ਹਾਂਜੀ। ਜੀ, ਸੋ ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਆਪਣਾ ਮਤਲਬ ਕਿ ਐਡਰੈਸ ਅਤੇ ਫੋਨ ਨੰਬਰ ਦੱਸ ਦਿਓ ਦੁਕਾਨ ਦਾ।
ਸਾਡਾ ਐਡਰੈਸ ਹੈਗਾ ਜੀ ਫੁਹਾਰਾ ਚੌਂਕ, ਇੱਥੇ ਛੋਟੀ ਸ਼ੀਤਲਾ ਮਾਤਾ ਦਾ ਮੰਦਿਰ ਆ, ਉੱਥੋਂ ਸਟਰੇਟ ਆਉਣਾ ਹੈ ਜੀ। ਸਰਵਿਤ ਸਰਕਾਰੀ ਸਕੂਲ ਹੈ ਜੀ, ਇਹਦੇ ਐਡਜੋਇਨਿੰਗ ਸਾਡੀ ਦੁਕਾਨ ਹੈ ਜੀ। ਸਾਡਾ ਨੰਬਰ ਹੈਗਾ ਜੀ 9815120805।
ਜੀ, ਸੋ ਕੀ ਕਹੋਗੇ ਹੁਣ ਗ੍ਰਾਹਕਾਂ ਨੂੰ ਫਿਰ?
ਮੈਂ ਗ੍ਰਾਹਕਾਂ ਨੂੰ ਰਿਕੁਐਸਟ ਕਰੂੰਗਾ ਜੀ, ਤੁਸੀਂ ਵੀਡੀਓ ਦੇਖ ਕੇ ਇੱਕ ਵਾਰ ਸਾਡੀ ਦੁਕਾਨ 'ਤੇ ਚਰਨ ਜ਼ਰੂਰ ਪਾਣੇ ਹੈ ਜੀ। ਰੇਟ ਦੇਖੋ, ਸਾਡਾ ਸਮਾਨ ਦੇਖੋ, ਠੀਕ ਹੈ ਜੀ। ਤੁਸੀਂ ਆਪ ਦੱਸ ਸਕਦੇ ਜੀ ਵੀ ਸਸਤੇ 'ਤੇ ਸਸਤਾ ਹੈ ਜਾਂ ਨਹੀਂ ਹੈ। ਗ੍ਰਾਹਕ ਦਾ ਹੱਕ ਹੈ ਜੀ ਸਾਨੂੰ ਦੱਸਣਾ। ਸਾਨੂੰ ਆ ਕੇ ਇੱਕ ਵਾਰ ਜ਼ਰੂਰ ਦੱਸੋ ਵੀ ਹਾਂ, ਤੁਹਾਡੇ ਰੇਟ 'ਚ, ਤੁਹਾਡੀ ਵੈਰਾਈਟੀ 'ਚ ਕਿਆ ਫਰਕ ਹੈ ਬਾਕੀਆਂ ਨਾਲੋਂ।
ਜੀ।
ਅਤੇ ਜ਼ਰੂਰ ਆਪਣਾ ਇੱਕ ਵਾਰ ਆ ਕੇ ਸਾਡੀ ਦੁਕਾਨ ਵਿਜ਼ਿਟ ਕਰੋ, ਸਾਡੇ ਤੋਂ ਸਮਾਨ ਲੈ ਕੇ ਜਾਓ, ਤੁਹਾਨੂੰ ਫਰਕ ਵੀ ਮਿਲੇਗਾ ਅਤੇ ਵੈਰਾਈਟੀ ਵੀ ਪੂਰੀ ਮਿਲੇਗੀ, ਬਾਜ਼ਾਰ ਤੋਂ ਸਸਤੇ ਰੇਟ ਮਿਲਣਗੇ।
ਜੀ, thank you, ਧੰਨਵਾਦ
ਬਿਲਕੁਲ ਜੀ, thank you ਜੀ, welcome.
ਜੀ। ਰਾਧੇ ਰਾਧੇ ਜੀ।
ਰਾਧੇ ਵੀਰ ਜੀ, ਰਾਧੇ ਰਾਧੇ ਵੀਰ ਜੀ।
ਹਾਂਜੀ।
ਹਾਂਜੀ ਵੀਰ ਜੀ, ਇਹ ਸਾਡੀ ਦੁਕਾਨ ਅਸੀਂ ਵੈਸੇ 2-3 ਸਾਲ ਤੋਂ ਕਰ ਰਹੇ ਹਾਂ, ਪਰ ਪੁਰਾਣੀ ਦੁਕਾਨ ਦੇ ਵਿੱਚ ਕਰਦੇ ਸੀ।
ਜੀ।
ਇਸ ਵਾਰੀ ਅਸੀਂ ਇਹ ਨਈ ਦੁਕਾਨ ਮਤਲਬ ਇੱਧਰ ਸ਼ਿਫਟ ਕਰਕੇ ਨਵਾਂ ਕੰਮ ਸ਼ੁਰੂ ਕਰ ਲਿਆ।
ਹਾਂਜੀ।
ਸਾਰੀ ਵੈਰਾਈਟੀ ਇੱਧਰ ਦਿਖਾ ਸਕਦੇ ਹਾਂ, ਇਸ ਕਰਕੇ ਅਸੀਂ ਇੱਧਰ ਸ਼ੁਰੂ ਕਰਿਆ।
ਠੀਕ ਹੈ ਜੀ।
ਅਤੇ ਇਸ ਦੁਕਾਨ ਦੇ ਵਿੱਚ ਤੁਹਾਨੂੰ ਛੋਟੇ ਤੋਂ ਛੋਟੇ ਲੈ ਕੇ ਬੜੀ ਤੋਂ ਬੜੀ ਵੈਰਾਈਟੀ ਮਿਲ ਜਾਏਗੀ।
ਜੀ।
ਬੱਚਿਆਂ ਦੀ ਡਰੈਸਿਸ ਵੀ, ਲੱਡੂ ਗੋਪਾਲ ਦੀ ਡਰੈਸਿਸ ਵੀ, ਖਾਟੂ ਸ਼ਾਮ ਜੀ ਦੀ, ਜੁਗਲ ਜੋੜੀ ਦੀ, ਹਰ ਤਰ੍ਹਾਂ ਦੀ ਡਰੈਸਿਸ ਮਿਲ ਜਾਏਗੀ।
ਅੱਛਾ ਜੀ। ਜੀ।
ਠੀਕ ਹੈ।
ਜੀ।
ਉਹਨਾਂ ਦਾ ਸ਼ਿੰਗਾਰ, ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਨੈਣ ਬਣਵਾਉਣੇ ਹੈ, ਮੇਕਅਪ ਕਰਵਾਉਣਾ, ਫੇਸ ਦਾ ਕਰਵਾਉਣਾ ਹੈ, ਉਹ ਵੀ ਅਵੇਲੇਬਲ ਹੈ।
ਹਾਂਜੀ।
ਤੁਸੀਂ ਇੱਕ ਦਿਨ ਪਹਿਲਾਂ ਦੇ ਕੇ ਜਾਓ, ਨੈਕਸਟ ਡੇ ਤੁਹਾਨੂੰ ਮਿਲ ਜਾਏਗਾ ਤਿਆਰ ਹੋ ਕੇ।
ਅੱਛਾ ਜੀ।
ਉਹ ਵੀ ਅਸੀਂ ਕਰਾ ਕੇ ਦਿੰਦੇ ਹਾਂ। ਠੀਕ ਹੈ ਨਾ?
ਜੀ, ਉਹ ਫ੍ਰੀ ਹੈ?
ਹਾਂ, ਉਹ ਫ੍ਰੀ ਹੈ।
ਹਾਂਜੀ।
ਠੀਕ ਹੈ।
ਜੀ।
ਅਤੇ ਅੱਖਾਂ ਫ੍ਰੀ ਲਾਉਂਦੇ ਹਾਂ ਅਤੇ ਮੇਕਅਪ ਜਿਸ ਹਿਸਾਬ ਨਾਲ ਕਰਦੇ ਉਸ ਹਿਸਾਬ ਨਾਲ ਉਹਦੇ ਚਾਰਜਿਸ ਹੁੰਦੇ ਹੈ।
ਹਾਂਜੀ। ਜੀ।
ਠੀਕ ਹੈ। ਬਾਕੀ ਵੈਸੇ ਵੀ ਕਿਸੇ ਨੇ ਮਤਲਬ ਲੱਡੂ ਗੋਪਾਲ ਜਿਸ ਤਰ੍ਹਾਂ ਇੱਕ ਤਾਂ ਹੁੰਦੇ ਪਿੱਤਲ ਦੇ, ਸਾਡੇ ਕੋਲ ਠੋਸ ਪਿੱਤਲ ਦੇ, ਅਸ਼ਟ ਧਾਤੂ ਦੇ।
ਹਾਂਜੀ।
ਇੱਕ ਹੁੰਦੇ ਹੈ ਕਿ ਆਪਾਂ ਸਿਰਫ ਮਸਾਲੇ ਵਾਲੇ ਲੈ ਕੇ ਆਉਂਦੇ, ਉਹ ਖੰਡਿਤ ਹੋ ਜਾਂਦੇ ਹੈ।
ਅੱਛਾ ਜੀ। ਜੀ।
ਬਟ ਜੋ ਅਸ਼ਟ ਧਾਤੂ ਦੇ ਹੁੰਦੇ, ਉਹ ਖੰਡਿਤ ਨਹੀਂ ਹੁੰਦੇ ਕਦੇ ਵੀ।
ਜੀ।
ਉਹਨਾਂ ਨੂੰ ਤੁਸੀਂ ਰੈਗੂਲਰ ਉਹ ਕਰ ਸਕਦੇ ਹੈ।
ਜੀ।
ਠੀਕ ਹੈ ਨਾ? ਇਸ਼ਨਾਨ ਕਰਾਓ, ਜੋ ਮਰਜ਼ੀ ਕਰੋ, ਕਦੇ ਕਾਲੇ ਨਹੀਂ ਪੈਣਗੇ। ਸਾਡੇ ਕੋਲ ਉਹ ਵਾਲੀ ਵੈਰਾਈਟੀ ਹੈ, ਕਿਉਂਕਿ ਇੱਕ ਵਾਰੀ ਜਿਨ੍ਹਾਂ ਨੇ ਲੱਡੂ ਗੋਪਾਲ ਰੱਖ ਲਈਏ, ਦੇਖੋ ਉਹਨਾਂ ਨਾਲ ਪਿਆਰ ਹੋ ਜਾਂਦਾ, ਫਿਰ ਆਪਾਂ ਦੁਬਾਰਾ ਉਹਨਾਂ ਨੂੰ ਘਰ ਤੋਂ ਬਾਹਰ ਤਾਂ ਕਰ ਨਹੀਂ ਸਕਦੇ।
ਹਾਂਜੀ। ਜੀ। ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਨਾ? ਤੋ ਐਸੇ ਹੋਣੇ ਚਾਹੀਦੇ ਜਿਹੜੇ ਸਾਰੀ ਉਮਰ ਸਾਥ ਦੇਣ।
ਜੀ।
ਅਸੀਂ ਉਸ ਅਸ਼ਟ ਧਾਤੂ ਦੇ ਰੱਖਦੇ ਹਾਂ। ਠੀਕ ਹੈ ਨਾ? ਸਾਰੀ ਮੂਰਤੀਆਂ ਉਸੀ ਮੇ ਮਿਲੇਗੀ। ਠੀਕ ਹੈ।
ਅੱਛਾ ਜੀ।
ਬਾਕੀ ਜਿਸ ਤਰ੍ਹਾਂ ਦਾ ਵੀ ਸ਼ਿੰਗਾਰ ਤੁਸੀਂ ਕਰਾਉਣਾ ਹੈ, ਕੋਈ ਵੀ ਸਮਾਨ ਲੈਣਾ ਹੈ, ਉਹ ਸਾਰਾ ਅਵੇਲੇਬਲ ਮਿਲੇਗਾ। ਨਾਈਟ ਸੂਟ, ਨਿੱਕਰਸ, ਧੋਤੀ ਕੁੜਤਾ, ਬੈੱਡਸ, ਬੈੱਡ ਕੇ ਗੱਦੇ ਵਗੈਰਾ ਸਭ ਕੁਛ ਹੈ ਆਪਣੇ ਕੋਲ।
ਜੀ।
ਠੀਕ ਹੈ ਨਾ? ਬਾਕੀ ਇੱਕ ਵਾਰੀ ਦੇਖੋ ਤੁਸੀਂ ਆਉਂਗੇ, ਕੋਈ ਵੀ ਹੈ ਗ੍ਰਾਹਕ, ਤਾਂ ਉਹਨੂੰ ਵੈਰਾਈਟੀ ਦਾ ਪਤਾ ਲੱਗੂਗਾ।
ਜੀ।
ਠੀਕ ਹੈ ਨਾ? ਹੁਣ ਔਨਲਾਈਨ ਦਾ ਕੰਮ ਹੈ, ਮਤਲਬ ਪਹਿਲਾਂ ਸ਼ੁਰੂ ਨਹੀਂ ਕੀਤਾ ਥਾ, ਇਸ ਸਾਲ ਤੋਂ ਅਸੀਂ ਔਨਲਾਈਨ ਦਾ ਵੀ, ਔਰ ਇਹ ਪੂਰਾ ਸਾਲ ਹੈ ਕੰਮ, ਇਹ ਨਹੀਂ ਹੈ ਕਿ ਸਿਰਫ ਜਨਮਾਸ਼ਟਮੀ 'ਤੇ ਹੈ, ਇਹ ਪੂਰਾ ਸਾਲ ਕੰਮ ਚੱਲੇਗਾ।
ਜੀ। ਜੀ।
ਠੀਕ ਹੈ ਨਾ? ਅੱਜ ਵੀ ਹੈ ਅਤੇ ਤੁਸੀਂ ਮੰਨ ਲਓ ਜਨਮਾਸ਼ਟਮੀ ਤੋਂ ਬਾਅਦ ਤਿਉਹਾਰਾਂ ਦੇ ਵਿੱਚ ਕੁਛ ਲੈਣਾ ਚਾਹੁੰਦੇ, ਤੁਹਾਨੂੰ ਤਬ ਵੀ ਸਭ ਕੁਛ ਮਿਲੇਗਾ।
ਜੀ।
ਠੀਕ ਹੈ ਜੀ।
ਸੋ ਜਿਵੇਂ ਕਿਸੇ ਬੱਚਿਆਂ ਨੇ ਡਰੈਸ ਲੈਣੀ ਹੋਵੇ ਰਿਸ਼ਤੇ
ਹਾਂਜੀ, ਹੁਣ ਸਕੂਲਾਂ ਦੇ 2 ਦਿਨ 'ਤੇ ਫੰਕਸ਼ਨ ਸੀਗੇ, ਤਾਂ ਸਾਡੇ ਕੋਲ ਬਹੁਤ ਡਰੈਸਿਸ ਵਿਕੀਆਂ।
ਹਾਂਜੀ। ਜੀ।
ਮਤਲਬ ਲਗਭਗ ਮੈਂ ਕਹਿ ਸਕਦੀ ਵੀ ਸ਼ਹਿਰ ਦੇ, ਪਿੰਡਾਂ ਦੇ ਬਹੁਤ ਗਾਹਕ ਆਏ ਹੈ। ਸਾਡੇ ਕੋਲ ਹੁਣ ਡਰੈਸਿਸ ਬਹੁਤ ਘੱਟ ਰਹਿ ਗਈ, ਸਾਰੀ ਡਰੈਸਿਸ ਵਿਕੀ।
ਜੀ।
ਬਹੁਤ ਅੱਛਾ ਰਿਸਪੋਂਸ ਸੀਗਾ, ਬਹੁਤ ਅੱਛੀ ਸੇਲ ਸੀ। ਅਤੇ ਵੈਰਾਈਟੀ ਵੀ ਸਾਡੇ ਕੋਲ ਉਹਦੇ ਵਿੱਚ ਹਲਕੀ ਵੀ ਹੁੰਦੀ ਹੈ ਅਤੇ ਵਧੀਆ ਵੀ ਹੁੰਦੀ ਹੈ ਬੱਚਿਆਂ ਦੀ ਡਰੈਸਿਸ ਦੇ ਵਿੱਚ ਵੀ, ਕਿਉਂਕਿ ਬੱਚੇ ਸੋਫਟ ਹੁੰਦੇ ਹੈ, ਉਹਨਾਂ ਨੂੰ ਡਰੈਸਿਸ ਪਾਓ ਤਾਂ ਰੈਸ਼ਿਜ਼ ਕਰਦੀਆਂ।
ਜੀ।
ਅਸੀਂ ਸੋਫਟ ਵਾਲੀ ਵੀ ਰੱਖਦੇ ਹਾਂ, ਵਧੀਆ ਵਾਲੀ ਵੀ।
ਹਾਂਜੀ।
ਇਹ ਨਹੀਂ ਹੈ ਕਿ ਇੱਕੋ ਕੁਆਲਿਟੀ ਰੱਖਦੇ ਹਾਂ, ਜਿਸ ਤਰ੍ਹਾਂ ਦੀ ਰੇਂਜ ਹੈ, ਕੁਆਲਿਟੀ ਉਸ ਤਰ੍ਹਾਂ ਦੀ ਮਿਲ ਜੂਗੀ ਤੁਹਾਨੂੰ।
ਜੀ। ਹਾਂਜੀ, ਹਾਂਜੀ। ਜੀ।
So thank you ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
welcome ਭਈਆ, ਤੁਹਾਡਾ ਵੀ ਬਹੁਤ ਬਹੁਤ Thank you ਭਈਆ, ਬਹੁਤ ਬਹੁਤ thank you ਇੱਥੇ ਆਉਣ ਦਾ ਜੀ।
Thank you ਜੀ।